ਰਹੇ ਨੇ। ਉਸ ਤੋਂ ਬਾਅਦ ਜੇ ਨੋਟਿਸ ਤੇ ਕਾਰ
ਹਾਂਜੀ ਸਰ, ਜੋ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕਿਹੜੀ ਜਗ੍ਹਾ ਹੀ ਹੈ?
ਮਾਨਯੋਗ ਸੀਪੀ ਸਾਹਿਬ ਦੇ ਜਿਹੜੇ ਡਾਇਰੈਕਸ਼ਨਸ ਨੇ ਟ੍ਰੈਫਿਕ ਨੂੰ ਸਮੂਥ ਚਲਾਉਣ ਲਈ ਅਤੇ ਲੋਕਾਂ 'ਚ ਅਵੇਅਰਨੈਸ ਲਈ, ਤਾਂ ਉਸੇ ਸੀਰੀਜ਼ ਵਿੱਚ ਅੱਜ ਅਸੀਂ ਸਮਰਾਲਾ ਚੌਂਕ ਤੋਂ ਵਰਧਮਾਨ ਚੌਂਕ ਵਿੱਚ ਇੱਕ ਡਰਾਈਵ ਐਨਕਰੋਚਮੈਂਟ ਦੇ ਅਗੇਂਸਟ ਕਰ ਰਹੇ ਹਾਂ। ਸਾਰੇ ਸ਼ਹਿਰ ਵਿੱਚ ਜ਼ੋਨ ਇੰਚਾਰਜਸ ਵੱਖਰੇ ਵੱਖਰੇ ਏਰੀਆ 'ਚ ਡਰਾਈਵ ਕਰ ਰਹੇ ਨੇ। ਮੈਂ ਖੁਦ ਆਪ ਇਸ ਏਰੀਆ 'ਚ ਕਰ ਰਿਹਾ ਜੀ।
ਜਿਵੇਂ ਦੇਖਿਆ ਜਾਂਦਾ ਤਾਂ ਕਾਰਵਾਈਆਂ ਹੁੰਦੀਆਂ ਨੇ, ਉਸ ਤੋਂ ਬਾਅਦ ਵੀ ਇਹ ਦੁਕਾਨਾਂ ਫੇਰ ਬਾਹਰ ਲੈ ਆਉਂਦੇ ਨੇ।
ਮੈਂ ਆਪਣੇ ਵਰਡਸ ਦੁਹਰਾ ਰਿਹਾ ਜੀ, ਪਹਿਲਾਂ ਵੀ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਇਹੀ ਮੈਸੇਜ ਦਿੱਤਾ ਹੈ ਕਿ ਅਸੀਂ ਵਾਇਲੇਟਰਸ ਨੂੰ ਨੋਟਿਸ ਦਿੱਤੇ ਹੈ। ਅਸੀਂ ਇੱਕ ਨਹੀਂ, ਦੋ ਨਹੀਂ, ਤਿੰਨ ਨੋਟਿਸ ਦੇਵਾਂਗੇ। ਜੇ ਕੋਈ ਹੈਬੀਚੁਅਲ ਆਫੈਂਡਰ ਹੈ, ਵਾਰ-ਵਾਰ ਕਰਦਾ ਹੈ, ਤਾਂ ਉਹ ਤੇ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਏਗੀ।